ਲੰਡੌਤ ਬੰਦਨ ਅਨਕਬਾਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭ ਨਾਨਕ ਦੇ ਕਰ ਹੱਥ ਬਾਣੀ ਗੁਰੂ ਗੁਰੂ ਹੈ ਬਾਣੀ ਵਿਚ ਬਾਣੀ ਅੰਮ੍ਰਿਤ ਸਾਰੇ ਕੁਰਬਾਨੀ ਕਹੈ ਸੇਵਕ ਜਨਮਾਨੈ ਪਰਤਖ ਗੁਰੂ ਨਿਸਤਾਰੇ ਸਲੋਕ ਮਹੱਲਾ 5 ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰਿ ਕਾ ਨਾਓ ਮਨ ਤਨ ਹਿਰਦੈ ਸਿਮਰ ਹਰ ਆਠ ਪਹਿਰ ਗੁਣ ਗਾਓ ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰਿ ਕਾ ਨਾਉ ਮਨ ਤਨ ਹਿਰਦੈ ਸਿਮਰ ਹਰ ਆਠ ਪਹਿਰ ਗੁਣ ਗਾਓ ਉਪਦੇਸ਼ ਸੁਨੋ ਤਮ ਗੁਰ ਸਿਖੋ ਸੱਚਾ ਇਹ ਸੋ ਆਓ ਜਨਮ ਪਦਾਰਥ ਸਫਲ ਹੋਏ ਮਨ ਮਹਿ ਲਾਹੇ ਓ ਭਾਉ ਸੁਖ ਸਹਜ ਆਨੰਦ ਘਣਾ ਪ੍ਰਭ ਜਪਤਿਆ ਦੁਖ ਜਾਏ ਨਾਨਕ ਨਾਮ ਜਪਤ ਸੁਖ ਉਪਜੈ ਦਰਗਹ ਪਾਈਐ ਥਾਉ ਮਹੱਲਾ ਪੰਜਵਾਂ ਨਾਨਕ ਨਾਮ ਧਿਆਈਐ ਗੁਰਪੂਰਾ ਮਤ ਦੇ ਭਾਣ ਜਪ ਤਪ ਸੰਜਮ ਭਾਣ ਹੀ ਕਢਲੇ ਭਾਣ ਜੋਨ ਭਵਾਈਐ ਭਾਣ ਬਖਸ਼ ਕਰੇ ਭਾਣ ਦੁਖ ਸੁਖ ਭੋਗੀਐ ਭਾਣ ਕਰਮ ਕਰੇ ਭਾਣ ਮਿੱਟੀ ਸਾਜ ਕੈ ਭਾਣੇ ਜੋਤ ਧਰੇ ਭਾਣੇ ਭੋਗ ਪੁਗਾਏ ਦਾ ਭਾਣੇ ਮਨ ਹੈ ਕਰੇ ਭਾਣੇ ਨਰਕ ਸੁਰਗ ਔਤਾਰੇ ਭਾਣੇ ਧਰਨ ਪਰੇ ਭਾਣੇ ਹੀ ਜਿਸ ਭਗਤੀ ਲਾਏ ਨਾਨਕ ਵਿਰਲੇ ਹੇ ਭਾਵ ਸਤਿਗੁਰੂ ਜੀ ਬਾਣੀ ਦੇ ਵਿੱਚ ਫੁਰਮਾਨ ਕਰਦੇ ਨੇ ਪ੍ਰਭੂ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਹੈ ਅੰਮ੍ਰਿਤ ਦਾ ਸਵਾਦ ਦੇਣ ਵਾਲਾ ਹੈ ਸਤਿਗੁਰ ਦੀ ਅੰਮ੍ਰਿਤ ਵਸਾਉਣ ਵਾਲੀ ਬਾਣੀ ਦੀ ਰਾਹੀ ਇਸ ਪ੍ਰਭੂ ਨਾਮ ਨੂੰ ਮਨ ਵਿੱਚ ਸਰੀਰ ਵਿੱਚ ਹਿਰਦੇ ਵਿੱਚ ਸਿਮਰੋ ਤੇ ਅੱਠੇ ਪਹਿਰ ਪ੍ਰਭੂ ਦੀ ਸਿਫਤ ਸਲਾਹ ਕਰੋ ਹੇ ਗੁਰ ਸਿੱਖੋ ਸਿਫਤ ਸਲਾਹ ਵਾਲਾ ਇਹ ਉਪਦੇਸ਼ ਸੁਨੋ ਜ਼ਿੰਦਗੀ ਦਾ ਅਸਲ ਮਨੋਰਥ ਇਹੀ ਹੈ ਮਨ ਵਿੱਚ ਪ੍ਰਭੂ ਦਾ ਪਿਆਰ ਟਿਕਾਓ ਇਹ ਮਨੁੱਖਾ ਜੀਵਨ ਰੂਪ ਕੀਮਤੀ ਦਾਤ ਸਫਲ ਹੋ ਜਾਏਗੀ ਪ੍ਰਭੂ ਦਾ ਸਿਮਰਨ ਕੀਤਿਆਂ ਦੁੱਖ ਦੂਰ ਹੋ ਜਾਂਦਾ ਹੈ ਸੁਖ ਆਤਮਿਕਾ ਡੋਲਤਾ ਤੇ ਬੇਅੰਤ ਖੁਸ਼ੀ ਪ੍ਰਾਪਤ ਹੁੰਦੀ ਹੈ। ਏ ਨਾਨਕ ਪ੍ਰਭੂ ਦਾ ਨਾਮ ਜਪਿਆ ਇਸ ਲੋਕ ਵਿੱਚ ਸੁਖ ਪੈਦਾ ਹੁੰਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਥਾਂ ਮਿਲਦੀ ਹੈ। ਏ ਨਾਨਕ ਪੂਰਾ ਗੁਰੂ ਤਾਂ ਇਹ ਮਤ ਦਿੰਦਾ ਹੈ ਕਿ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਹੈ। ਪਰ ਉੰਜ ਜਪ ਤਪ ਸੰਜਮ ਆਦਿਕ ਕਰਮ ਕਾਂਡ ਪ੍ਰਭੂ ਦੀ ਰਜਾ ਵਿੱਚ ਹੀ ਹੋ ਰਹੇ ਹਨ ਰਜਾ ਅਨੁਸਾਰ ਹੀ ਪ੍ਰਭੂ ਇਸ ਕਰਮ ਕਾਂਡ ਵਿੱਚੋਂ ਜੀਵਾਂ ਨੂੰ ਕੱਢ ਲੈਂਦਾ ਹੈ ਪ੍ਰਭੂ ਦੀ ਰਜਾ ਅਨੁਸਾਰ ਹੀ ਜੀਵ ਜੂਨਾ ਵਿੱਚ ਪਟਕਦਾ ਹੈ ਰਜਾ ਵਿੱਚ ਹੀ ਪ੍ਰਭੂ ਜੀਵ ਉੱਤੇ ਬਖਸ਼ਿਸ਼ ਕਰਦਾ ਹੈ ਉਸ ਦੀ ਰਜਾ ਵਿੱਚ ਹੀ ਜੀਵ ਨੂੰ ਦੁੱਖ ਸੁੱਖ ਭੋਗਣਾ ਪੈਂਦਾ ਹੈ ਆਪਣੀ ਰਜਾ ਅਨਸਾਰ ਹੀ ਪ੍ਰਭੂ ਜੀਵਾਂ ਉੱਤੇ ਮਿਹਰ ਕਰਦਾ ਹੈ ਪ੍ਰਭੂ ਆਪਣੀ ਰਜਾ ਵਿੱਚ ਹੀ ਸਰੀਰ ਬਣਾ ਕੇ ਉਸ ਵਿੱਚ ਜਿੰਦ ਪਾ ਦਿੰਦਾ ਹੈ ਰਜਾ ਵਿੱਚ ਹੀ ਜੀਵਾਂ ਨੂੰ ਭੋਗਾਂ ਵੱਲ ਪ੍ਰੇਰਦਾ ਹੈ ਤੇ ਰਜਾ ਅਨਸਾਰ ਹੀ ਭੋਗਾਂ ਵੱਲੋਂ ਰੋਕਦਾ ਹੈ ਆਪਣੀ ਰਜਾ ਅਨਸਾਰ ਹੀ ਪ੍ਰਭੂ ਕਿਸੇ ਨੂੰ ਨਰਕ ਵਿੱਚ ਤੇ ਕਿਸੇ ਨੂੰ ਸੁਰਗ ਵਿੱਚ ਪਾਉਂਦਾ ਹੈ ਪਰਬੂ ਦੀ ਰਜਾ ਵਿੱਚ ਹੀ ਜੀਵ ਦਾ ਨਾਸ਼ ਹੋ ਜਾਂਦਾ ਹੈ ਆਪਣੀ ਰਜਾ ਅਨਸਾਰ ਹੀ ਜਿਸ ਮਨੁੱਖ ਨੂੰ ਬੰਦਗੀ ਵਿੱਚ ਜੋੜਦਾ ਹੈ ਉਹ ਮਨੁੱਖ ਬੰਦਗੀ ਕਰਦਾ ਹੈ ਪਰ हे ਨਾਨਕ ਬੰਦਗੀ ਕਰਨ ਵਾਲੇ ਬੰਦੇ ਬਹੁਤ ਵਿਰਲੇ ਵਿਰਲੇ ਹਨ